ਆਪਣਾ ਮਨੁੱਖਾ ਜਨਮਾਂ ਨੂੰ ਸਫਲਾ ਕਰਨ ਦੇ ਯਤਨ ਕਰੀਏ ਜੀ। ਮੇਰੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਸਰੂਪ ਦੇ ਵਿੱਚ ਬਖਸ਼ਿਸ਼ ਦੇ ਘਰ ਵਿੱਚ ਆ ਕੇ ਕਲਯੁਗੀ ਜੀਵਾਂ ਤੇ ਕਿਰਪਾ ਕਰਦੇ ਹਨ। ਧੰਨ ਸਤਿਗੁਰੂ ਜੀ ਦਾ ਫਰਮਾਨ ਹੈ, ਜਿਹਵਾ ਗੁਨ ਗੋਬਿੰਦ ਭਜੋ ਕਰਨ ਸੁਨੋ ਹਰਿ ਨਾਮ, ਕਹੁ ਨਾਨਕ ਸੁਨ ਰੇ ਮਨਾ ਪਰੈ ਨ ਜਮ ਕੈ ਧਾਮ। ਜਿਹਵਾ ਦਾ ਭਾਵ ਹੈ ਜੀਭ, ਕਰਨ ਦਾ ਭਾਵ ਹੈ ਕੰਨ, ਧਾਮ ਦਾ ਭਾਵ ਹੈ ਘਰ। ਤੇ ਨਵੇਂ ਸਰੂਪ ਵਿੱਚ ਨਾਨਕ ਸਾਹਿਬ ਜੀ ਕਹਿ ਰਹੇ ਹਨ, ਹੇ ਮਨ ਸੁਣ, ਜੀਭ ਨਾਲ ਵਾਹਿਗੁਰੂ ਦੇ ਗੁਣ ਗਾਓ, ਕੰਨਾਂ ਨਾਲ ਹਰਿ ਨਾਮ ਸੁਣੋ। ਇੰਜ ਕਰਨ ਦੇ ਨਾਲ ਜਮਪੂਰੀ ਵਿੱਚ ਨਹੀਂ ਜਾਵੇਂਗਾ ਤੂੰ। ਮਨੁੱਖ ਸਰੀਰ ਵਿੱਚ ਪੰਜ ਕਰਮ ਇੰਦਰੇ ਹਨ ਮਨੁੱਖ ਦੇ ਅੰਦਰ, ਅਤੇ ਪੰਜ ਹੀ ਗਿਆਨ ਇੰਦਰੇ ਹਨ। ਇਹਨਾਂ ਵਿੱਚੋਂ ਰਸਨਾ ਅਤੇ ਕੰਨਾਂ ਦੀ ਬਹੁਤ ਵੱਡੀ ਮਹੱਤਤਾ ਹੈ। ਮਨੁੱਖੀ ਗਿਆਨ ਦਾ ਆਧਾਰ ਸਭ ਤੋਂ ਜ਼ਿਆਦਾ ਇਹ ਇੰਦਰੇ ਹਨ। ਮਨੁੱਖ ਕੁਛ ਸੁਣਦਾ ਹੈ, ਫਿਰ ਬੋਲਦਾ ਹੈ, ਫਿਰ ਅੱਗੋਂ ਕੋਈ ਸੁਣਦਾ ਹੈ, ਫਿਰ ਸਿੱਖਦਾ ਹੈ, ਫਿਰ ਬੋਲਦਾ ਹੈ। ਇਸ ਤਰ੍ਹਾਂ ਇਹ ਸਿੱਖਿਆ ਦਾ ਜਿਹੜਾ ਸਿਲਸਿਲਾ ਹੈ ਚੱਲਦਾ ਹੀ ਰਿਹਾ। ਇਸੇ ਕਰਕੇ ਇਸ ਨੂੰ ਕਿਹਾ, ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਸਿੱਖੀ ਚੱਲ, ਸਿੱਖੀ ਚੱਲ, ਹਜੇ ਤੂੰ ਅਸਲੀ ਸਿੱਖ ਬਣਿਆ ਹੀ ਨਹੀਂ। ਪੂਰਾ ਸਿੱਖ ਬਣਨ ਵਾਸਤੇ ਬਹੁਤ ਸਮਾਂ ਲੱਗ ਜਾਇਆ ਕਰਦਾ, ਉਮਰਾਂ ਹੀ ਬੀਤ ਜਾਂਦੀਆਂ ਨੇ ਪੂਰੇ ਸਿੱਖ ਬਣਨ ਵਾਸਤੇ। ਬਾਣੀ ਸਾਰੀ ਉਮਰ ਸਿੱਖੀ ਨਹੀਂ ਜਾਂਦੀ, ਕਿਉਂਕਿ ਬਾਣੀ ਸਮੁੰਦਰ ਹੈ, ਅਥਾਹ ਸਮੁੰਦਰ ਹੈ। ਗਿਆਨ ਸਾਰੀ ਉਮਰ ਪ੍ਰਾਪਤ ਨਹੀਂ ਹੋ ਸਕਦੇ। ਗਿਆਨ ਦਾ ਭੰਡਾਰ ਐਡਾ ਵੱਡਾ ਹੈ। ਇਨਸਾਨ ਮੁੱਕ ਜਾਂਦਾ ਪਰ ਗਿਆਨ ਨਹੀਂ ਮੁੱਕਦੇ। ਸਿੱਖ ਮੁੱਕ ਜਾਂਦਾ, ਸਿੱਖੀ ਨਹੀਂ ਮੁੱਕਦੀ। ਇਸੇ ਲਈ ਇਨਸਾਨ ਮੁੱਕ ਜਾਂਦਾ ਹੈ, ਪਰ ਜਿਹੜੇ ਇਨਸਾਨ ਦੇ ਅੰਦਰ ਕਰਮ ਇੰਦਰੇ ਨੇ ਉਹ ਨਹੀਂ ਮੁੱਕ ਸਕਦੇ। ਜਿਹੜੇ ਕਰਮ ਕੀਤੇ ਨੇ ਉਹ ਮੁੱਕ ਨਹੀਂ ਸਕਦੇ।
ਇਸ ਲਈ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਇੱਕ ਸ਼ਬਦ ਹੈ ਮਾਤਰੀ ਭਾਸ਼ਾ, ਉਹ ਭਾਸ਼ਾ ਜੋ ਮਾਂ ਨੇ ਸਿਖਾਈ ਹੈ ਉਹਨੂੰ ਕਹਿੰਦੇ ਨੇ ਮਾਤਰੀ ਭਾਸ਼ਾ, ਜਿਹੜੀ ਮਾਂ ਸਿਖਾਵੇ। ਬੱਚਾ ਵੀ ਕਿਸੇ ਸਕੂਲ ਨਹੀਂ ਗਿਆ, ਵਿਚਾਰੀ ਮਾਂ ਨੇ ਵੀ ਸਕੂਲ ਦਾ ਮੂੰਹ ਨਹੀਂ ਵੇਖਿਆ, ਪਰ ਬੱਚਾ ਵੀ ਬੋਲ ਰਿਹਾ ਹੈ, ਮਾਂ ਵੀ ਬੋਲ ਰਹੀ ਹੈ। ਸਕੂਲ ਦੋਨੋਂ ਨਹੀਂ ਗਏ। ਜਿੰਨੇ ਕੁ ਸ਼ਬਦ ਮਾਂ ਨੂੰ ਆਉਂਦੇ ਸਨ ਬੱਚੇ ਨੂੰ ਦੱਸਦੀ ਹੈ, ਜਿੰਨੇ ਕੁ ਗੁਣ ਮਾਂ ਕੋਲੇ ਸਨ ਬੱਚੇ ਨੂੰ ਦੱਸਦੀ ਹੈ, ਜਿੰਨੇ ਕੁ ਗੁਣ ਅੱਗੋਂ ਮਾਂ ਪਿਓ ਤੋਂ ਸਿੱਖਿਆ ਲਈ ਹੈ ਤੇ ਉਹ ਦੱਸਦੀ ਹੈ। ਜੋ ਉਹਨੇ ਸੁਣਿਆ, ਜੋ ਉਹਨੇ ਵੇਖਿਆ, ਜੋ ਉਹਨੇ ਬੋਲਿਆ, ਜੋ ਉਹਨੇ ਕਰਮ ਕੀਤਾ, ਉਹ ਆਪਣੇ ਬੱਚਿਆਂ ਨੂੰ ਸਿਖਾਉਂਦੀ ਹੈ। ਉਹਨੂੰ ਕਿਹਾ ਜਾਂਦਾ ਮਾਤਰੀ ਭਾਸ਼ਾ, ਵੀ ਇਹ ਮਾਂ ਦੀ ਭਾਸ਼ਾ ਸਿੱਖ ਲਿਆ ਨੇ। ਜਿਵੇਂ ਆਪਾਂ ਆਮ ਤੌਰ ਤੇ ਕਹਿੰਦੇ ਹਾਂ ਮਾਂ ਬੋਲੀ, ਜਿਹੜੇ ਆਪਣੀ ਬੋਲੀ ਹੈ ਪੰਜਾਬੀ ਬੋਲੀ, ਇਹ ਮਾਂ ਬੋਲੀ। ਪੰਜਾਬੀ ਭਾਸ਼ਾ ਜਿਹੜਾ ਜੋ ਅੱਖਰੀ ਹੈ ਇਹ ਹੈ ਫਾਰਸੀ ਦਾ। ਪੰਜਾਬੀ ਜੋ ਹੈ ਇਹ ਫਾਰਸੀ ਦੀ ਬੋਲੀ ਹੈ ਪੰਜਾਬੀ। ਇਸ ਲਈ ਮੇਰੇ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ। ਅਸੀਂ ਆਮ ਕਰਕੇ ਕਹਿੰਦੇ ਹਾਂ ਕਿ ਜਿਹੜਾ ਗੂੰਗਾ ਹੋਏਗਾ ਉਹ ਬੋਲਾ ਜ਼ਰੂਰ ਹੋਏਗਾ, ਪਰ ਰੋਮ ਦੇ ਕਥਨ ਅਨੁਸਾਰ ਜਿਹੜਾ ਜਮਾਂਦਰੂ ਬੋਲਾ ਹੋਏਗਾ ਉਹ ਗੂੰਗਾ ਜ਼ਰੂਰ ਹੋਏਗਾ। ਜਿਹੜਾ ਜਮਾਂਦਰੂ ਤੋਂ ਬੋਲਾ ਹੈ ਉਹ ਗੂੰਗਾ ਵੀ ਹੋ ਸਕਦਾ ਹੈ। ਉਸਨੇ ਜੋ ਸੁਣਿਆ ਹੀ ਕੁਛ ਨਹੀਂ ਤਾਂ ਉਹ ਬੋਲੇਗਾ ਵੀ ਨਹੀਂ। ਕਈ ਵਾਰੀ ਬੰਦਾ ਸੁਣਦਾ ਵੀ ਹੈ ਤਾਂ ਵੀ ਬੋਲਾ ਹੈ। ਭਾਵ ਕਿ ਜਦੋਂ ਕਿਸੇ ਤੋਂ ਸੁਣਿਆ ਨਹੀਂ ਤੇ ਉਹ ਬੋਲ ਵੀ ਨਹੀਂ ਸਕਦਾ। ਕਈ ਵਾਰੀ ਬੰਦੇ ਨੂੰ ਦਿਖਦੇ ਵੀ ਨੇ, ਅੰਨ੍ਹਾ ਹੋ ਜਾਂਦਾ ਹੈ, ਤੇ ਉਸ ਨੂੰ ਕਿਹਾ ਜਾਂਦਾ ਭਾਈ ਤੈਨੂੰ ਦਿਸਦਾ ਸੀ, ਤੂੰ ਗਿਰ ਕਿਉਂ ਗਿਆ, ਡਿੱਗ ਕਿਉਂ ਗਿਆ, ਪਤਾ ਹੀ ਨਹੀਂ ਲੱਗਿਆ। ਸੁਜਾਖਾ ਹੋਣ ਦੇ ਬਾਵਜੂਦ ਵੀ ਡਿੱਗ ਪਿਆ ਤੇ ਉਹਨੂੰ ਵੀ ਅੰਨ੍ਹਾ ਕਿਹਾ ਗਿਆ। ਇੱਕ ਅੰਨ੍ਹਾ ਉਹ ਹੈ ਦਿਸਦਾ ਨਹੀਂ ਫਿਰ ਵੀ ਉਹ ਮਾੜੇ ਪਾਸੇ ਨਹੀਂ ਜਾਂਦਾ। ਇੱਕ ਸੁਜਾਖਾ ਵੀ ਅੰਨ੍ਹਾ ਹੈ, ਦਿਸਦਾ ਹੈ ਸਭ ਕੁਛ, ਫਿਰ ਵੀ ਮਾੜੇ ਪਾਸੇ ਜਾ ਰਿਹਾ, ਮਾੜੇ ਕਰਮ ਕਰ ਰਿਹਾ। ਉਹਨੂੰ ਕਿਹਾ ਮਹਾ ਮੂਰਖ ਤੇ ਮਹਾ ਅੰਨ੍ਹਾ ਕਿਹਾ, ਸਭ ਕੁਛ ਦਿਸਦਾ ਹੈ ਫਿਰ ਵੀ ਡਿੱਗ ਰਿਹਾ ਹੈ।
ਇਸ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇਹ ਜੋ ਕੰਨ ਪਰਮਾਤਮਾ ਨੇ ਦਿੱਤੇ ਹਨ, ਇਹ ਰੱਬੀ ਦਾਤ ਮਿਲੀ ਹੈ, ਕਿਸੇ ਬੰਦੇ ਦੀ ਨਹੀਂ ਹੈ ਇਹ। ਇਹ ਰੱਬੀ ਦਾਤ ਲਈ ਉਸਨੇ ਦੇ ਕੇ ਸਾਨੂੰ ਕਟੋਰੇ ਦਿੱਤੇ ਹਨ, ਦੋ ਕਟੋਰੇ ਦਿੱਤੇ ਹਨ। ਇਹ ਕੰਨ ਦੋ ਕਟੋਰੇ ਹਨ ਅਤੇ ਜ਼ਬਾਨ ਅੱਗੋਂ ਦਾਤ ਵਰਤਾਉਣ ਦੇ ਲਈ ਹੈ। ਜ਼ਬਾਨ ਕੰਨ ਸੁਣਦੇ ਨਹੀਂ ਦਾਤ ਨੂੰ ਤੇ ਅੱਗੇ ਜ਼ਬਾਨ ਵਰਤਾਉਂਦੀ ਹੈ। ਜੇ ਪੜ੍ਹ ਕੇ ਸੁਣਿਆ ਗੁਰੂ ਦੇ ਪਿਆਰਿਓ, ਕਿਸੇ ਤੋਂ ਸੁਣਿਆ, ਹੁਣ ਅੱਗੋਂ ਕੋਈ ਪੜ੍ਹਾ ਰਿਹਾ ਸੁਣਿਆ ਤੇ ਉਹ ਅੱਗੋਂ ਵਰਤਾਉਣਾ ਕਿਹਨੇ? ਜ਼ਬਾਨ ਨੇ। ਜੇ ਕੋਈ ਸਕੂਲ ਦੇ ਵਿੱਚ ਮਾਸਟਰ ਤਾਂ ਬਣੇ ਨੇ ਜੇ ਉਹ ਪੜ੍ਹ ਕੇ ਸੁਣ ਲਿਆ ਤੇ ਉਹ ਅੱਗੇ ਫਿਰ ਆਪਣੇ ਜ਼ਬਾਨ ਦੇ ਨਾਲ ਵਰਤਾ ਰਹੇ ਨੇ। ਜੇ ਉਹ ਹੱਥ ਨਾਲ ਜੇ ਉਹਨਾਂ ਨੇ ਲਿਖਿਆ ਤੇ ਅੱਗੇ ਲਿਖ ਕੇ ਵੀ ਦਿਖਾ ਰਹੇ ਨੇ, ਇਸ ਤਰ੍ਹਾਂ ਲਿਖੋ। ਜੋ ਦਿਮਾਗ ਦੇ ਵਿੱਚ ਉਹਨਾਂ ਨੇ ਬਿਠਾਇਆ ਉਹ ਆਪਣੇ ਬੱਚਿਆਂ ਨੂੰ ਜਿਹੜੇ ਸਕੂਲ ਦੇ ਵਿੱਚ ਪੜ੍ਹਾਉਣ ਵਾਲੇ ਨੇ ਉਹ ਦੱਸਦੇ ਨੇ ਵੀ ਇਸ ਤਰ੍ਹਾਂ ਕਰੋ। ਇਸੇ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਦੱਸਦੀ ਹੈ ਜਿੰਨਾ ਕੁ ਉਹਨੂੰ ਗਿਆਨ ਹੈ, ਜਿੰਨੇ ਕੁ ਸੂਝ-ਬੂਝ ਹੈ। ਇਸ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਸ ਨੇ ਕਰਛੀ ਦਿੱਤੀ ਹੈ, ਜ਼ਬਾਨ ਕਰਛੀ ਹੈ। ਹੇ ਬੰਦੇ, ਤੂੰ ਸ਼ੁਭ ਵਿਚਾਰਾਂ ਨੂੰ ਪਹਿਲਾਂ ਇਹਨਾਂ ਕਟੋਰਿਆਂ ਰਾਹੀਂ ਹਿਰਦੇ ਵਿੱਚ ਪਾ, ਫਿਰ ਜ਼ਬਾਨ ਰਾਹੀਂ ਬਾਹਰ ਵਰਤਾ। ਪਹਿਲਾਂ ਰੱਬੀ ਬਾਣੀ ਕੰਨ ਨਾਲ ਸੁਣ, ਫਿਰ ਰਸਨਾ ਨਾਲ ਉਸ ਨੂੰ ਗੁਰੂ ਦੇ ਪਿਆਰੇ ਸੁਣਾ, ਗਾ ਗਾ ਕੇ ਸੁਣਾ। ਗਾਵੀਐ ਸੁਣੀਐ ਮਨ ਰਖਿਆ ਭਾਉ। ਮਹਾਰਾਜ ਜੀ ਨੇ ਗਾਉਣ ਦੀ ਗੱਲ ਵੀ ਕਰਦੇ ਨੇ, ਵਰਤਾਉਣ ਦੀ ਗੱਲ ਵੀ ਕਰਦੇ ਨੇ। ਤੇ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ, ਪਰ ਮਨੁੱਖ ਦੀ ਹਾਲਤ ਉਸ ਪਾਗਲ ਭਿਖਾਰੀ ਵਰਗੀ ਹੈ ਜੋ ਆਪਣੇ ਕਾਸੇ ਵਿੱਚ ਜੋ ਮਿਲਿਆ ਹੈ ਪਾਈ ਜਾ ਰਿਹਾ ਹੈ। ਕਿਸੇ ਦੁੱਧ ਦਿੱਤਾ ਤਾਂ ਕਿਸੇ ਕਾਂਜੀ ਦਿੱਤੀ, ਤਾਂ ਕਿਸੇ ਸੁਗੰਧੀ ਦਿੱਤੀ, ਤਾਂ ਕਿਸੇ ਦੁਰਗੰਧੀ ਦਿੱਤੀ। ਉਸ ਦੁੱਧ ਦਾ ਕੀ ਹਾਲ ਹੋ ਗਿਆ? ਉਸੇ ਕਹਿੰਦੇ ਵੀ ਦੁੱਧ ਦੇ ਵਿੱਚ ਦੁੱਧ ਮਿਲਿਆ, ਕਹਿੰਦੇ ਵੀ ਉਸ ਦੇ ਵਿੱਚ ਕਾਂਜੀ ਵੀ ਪਾ ਦਿੱਤੀ, ਭਾਵ ਖੱਟਾ ਵੀ ਲਾ ਦਿੱਤਾ। ਉਸੇ ਦੁੱਧ ਵਿੱਚ ਕਹਿੰਦੇ ਸੁਗੰਧੀ ਵੀ ਪਾ ਦਿੱਤੀ, ਉਸੇ ਦੁੱਧ ਵਿੱਚ ਫਿਰ ਕਹਿੰਦੇ ਦੁਰਗੰਧੀ ਵੀ ਪਾ ਦਿਓ। ਉਸੇ ਦੁੱਧ ਦਾ ਕੀ ਰਿਹਾ ਹੋਏਗਾ, ਉਸ ਸੁਗੰਧੀ ਦਾ ਕੀ ਰਿਹਾ ਹੋਏਗਾ? ਅਸੀਂ ਕੰਨਾਂ ਰਾਹੀਂ ਇਸ ਹਿਰਦੇ ਕਾਸੇ ਦੇ ਵਿੱਚ ਬਾਣੀ ਵੀ ਪਾਈ ਜਾਂਦੇ ਹਾਂ, ਨਿੰਦਿਆ ਵੀ ਪਾਈ ਜਾਂਦੇ ਹਾਂ। ਗੁਰੂ ਦੇ ਪਿਆਰ, ਅੰਮ੍ਰਿਤ ਵੀ, ਅੰਮ੍ਰਿਤ ਸਾਡੇ ਸਰੀਰ ਵਿੱਚ ਹੈ, ਇਹਨੂੰ ਜ਼ਹਿਰ ਕਰ ਦਿੱਤਾ।
ਅੰਮ੍ਰਿਤ ਨੂੰ ਜ਼ਹਿਰ ਬਣਾ ਦਿੱਤਾ। ਦੁੱਧ ਦੇ ਵਿੱਚ ਜੇ ਕਹਿੰਦੇ ਵੀ ਕਾਜੀ ਪਾ ਦਈਏ, ਉਹ ਜ਼ਹਿਰ ਬਣ ਜਾਂਦੀ ਹੈ, ਉਹ ਪੀਣ ਦੇ ਯੋਗ ਨਹੀਂ ਹੈ। ਚਾਹੇ ਉਹਨੂੰ ਸੁਗੰਧ ਦੇਈ ਚੱਲੋ, ਪਰ ਉਹ ਪੀਣ ਦੇ ਯੋਗ ਹੀ ਨਹੀਂ ਹੈ। ਜੋ ਵੀ ਪੀਏਗਾ, ਕਾਂਜੀ ਪਏ ਹੋਏ ਨੇ, ਭਾਵ ਕਿ ਐਸਾ ਖੱਟਾ ਉਹ ਜ਼ਹਿਰ ਹੈ। ਜੋ ਵੀ ਪੀਏਗਾ ਉਹ ਗੁਰੂ ਦੇ ਪਿਆਰੋ ਮਰ ਜਾਏਗਾ। ਦੁੱਧ ਦੇ ਵਿੱਚ ਕਹਿੰਦੇ ਸਪਰੇਅ ਪਾ ਦਿਓ, ਹੈ ਤਾਂ ਦੁੱਧ ਵਰਗੇ ਨਾ, ਸਪਰੇਅ ਪਾ ਦਿਓ, ਦੁੱਧ ਨਾਲ ਦੇ ਨਾਲ ਖਰਾਬ ਹੋ ਜਾਣਗੇ, ਪਾਟ ਜਾਏਗਾ। ਇਸੇ ਤਰ੍ਹਾਂ ਜਦੋਂ ਅਸੀਂ ਸਰੀਰ ਰੂਪੀ ਭਾਂਡੇ ਦੇ ਵਿੱਚ ਗੰਦੇ ਮੰਦੀਆਂ ਚੀਜ਼ਾਂ ਪਾਈ ਜਾਂਦੇ, ਇਹ ਵੀ ਫਿਰ ਅੰਮ੍ਰਿਤ ਅੰਦਰ ਜਿਹੜਾ ਉਹ ਖਰਾਬ ਕਰ ਦਿੰਦਾ ਹੈ। ਇਸ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਬਹੁਤ ਸਾਰੇ ਦੁੱਧ ਹੋਣ ਪਰ ਇੱਕ ਬੂੰਦ ਕਾਂਜੀ ਬਹੁਤ ਹੈ। ਕਾਂਜੀ ਦੀ ਇੱਕ ਬੂੰਦ ਹੀ ਬਹੁਤ ਹੈ, ਦੁੱਧ ਫਟ ਜਾਏਗਾ, ਪਰ ਸਾਡਾ ਤਾਂ ਦੁੱਧ ਘੱਟ ਤੇ ਕਾਂਜੀ ਜ਼ਿਆਦਾ ਹੈ ਸਾਡੇ ਅੰਦਰ। ਸਤਿਗੁਰੂ ਇਸ ਵਾਸਤੇ ਸਾਨੂੰ ਉਪਦੇਸ਼ ਦਿੰਦੇ ਹਨ, ਭਾਂਡੇ ਦੀ ਗੱਲ ਕਰਦੇ ਨੇ ਹੁਣ। ਭਾਂਡਾ ਧੋਏ ਵੈਸ ਧੂਪ ਦੇਵੋ ਤਉ ਦੁਧੈ ਕੋ ਜਾਵੋ। ਹਿਰਦਾ ਸਾਫ਼ ਕਰੋ। ਮਹਾਰਾਜ ਕਹਿੰਦੇ ਜਿਵੇਂ ਦੁੱਧ ਨੂੰ ਪਾਉਣ ਵਾਸਤੇ ਭਾਂਡੇ ਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਨੇ, ਦੋ ਤਿੰਨ ਵਾਰੀ ਮਾਂਜਦੇ ਨੇ, ਚੰਗੀ ਤਰ੍ਹਾਂ ਸਾਫ਼ ਕਰ, ਸੁਆਹ ਨਾਲ ਵੀ ਸਾਫ਼ ਕਰਦੇ ਨੇ ਵੀ ਇਹ ਭਾਂਡਾ ਦੁੱਧ ਵਾਲਾ ਭਾਈ, ਇਹਨੂੰ ਕਾਸੇ 'ਚ ਹੋਰ ਲਾਇਓ ਨਾ, ਇਹ ਦੁੱਧ ਵਾਲਾ ਭਾਂਡਾ। ਜਿਹੜੇ ਧਾਰ ਚੋਂਦੇ ਨੇ ਉਹ ਭਾਂਡੇ ਨੂੰ ਨਾ ਦੁੱਧ ਵਾਲੇ ਨੂੰ ਵੱਖ ਰੱਖਦੇ ਨੇ ਵੀ ਦੁੱਧ ਖਰਾਬ ਨਾ ਹੋ ਜਾਏ। ਪਰ ਸਰੀਰ ਵੀ ਭਾਂਡੇ 'ਚ ਪਤਾ ਨਹੀਂ ਕੀ ਕੁਛ ਸੁੱਟੀ ਜਾਂਦਾ ਹੈ। ਇਹ ਸਰੀਰ ਰੂਪੀ ਭਾਂਡੇ ਵਿੱਚ ਜੋ ਮਰਜ਼ੀ ਆ ਜੇ, ਜਰਦਾ ਆ ਜੇ ਤਾਂ ਸੁੱਟੀ ਜਾਂਦਾ, ਬੀੜੀ ਆ ਜੇ ਤਾਂ ਧੂਫ ਬਾਲ ਬਾਲ ਸੁੱਟੀ ਜਾਂਦਾ, ਅੰਦਰ ਗੰਦ ਪਾਈ ਜਾਂਦਾ, ਸ਼ਰਾਬ ਆ ਜੇ ਤਾਂ, ਮਠਿਆਈ ਆ ਜੇ ਤਾਂ ਅੰਦਰ ਜਿਹੜਾ ਕੁਛ ਮਿਲਿਆ। ਇਹਨੇ ਤਾਂ ਇੱਕ ਕੂੜਦਾਣਾ ਬਣਾ ਰੱਖਿਆ, ਜਿਵੇਂ ਕੂੜਦਾਨ ਹੈ ਨਾ, ਜਿਵੇਂ ਸ਼ਹਿਰ ਦੇ ਵਿੱਚ ਕੂੜੇਦਾਨ ਲਾਏ ਹੁੰਦੇ ਨੇ, ਉਹ ਕੀ ਕਰਦੇ ਨੇ, ਸਾਰੇ ਸਾਫ਼ ਸਫਾਈ ਕਰਕੇ ਸਾਰੇ ਉਹ ਗੰਦ ਉਹਦੇ ਸੁੱਟ ਆਉਂਦੇ ਨੇ। ਉਹ ਕੰਮ ਹੈ ਸਾਰਾ ਕੂੜਾ ਇਕੱਠਾ ਕਰਕੇ ਸਾਰੇ ਸਰੀਰ ਵਿੱਚ ਸੁੱਟੀ ਜਾਂਦਾ। ਫਿਰ ਕਹਿੰਦੇ ਵੀ ਮਨ ਨਿਰਮਲ ਹੋ ਜੇ। ਮਨ ਕਿਵੇਂ ਨਿਰਮਲ ਹੋ ਸਕਦਾ ਹੈ? ਭਾਂਡਾ ਸਾਫ਼ ਹੋਵੇ ਤੇ ਉਹ ਮਨ ਨਿਰਮਲ ਹੋ ਸਕਦਾ। ਭਾਂਡਾ ਹੀ ਨਹੀਂ ਸਾਫ਼, ਫਿਰ ਜਿਹੜੀ ਵਸਤੂ ਅੰਦਰ ਹੈ, ਇਹ ਸਰਬਣੋ ਮੇਰੇ ਹੋ ਸਾਚਾ ਸੁਣਨੇ ਨੂੰ ਪਠਾਏ। ਮਹਾਰਾਜ ਜੀ ਸਾਨੂੰ ਇਹ ਸਮਝਾ ਰਹੇ ਨੇ ਬਾਣੀ ਵਿੱਚ ਰੋਜ਼ਾਨਾ, ਇੱਕ ਦਿਨ ਦੀ ਗੱਲ ਨਹੀਂ, ਪਤਾ ਹੀ ਨਹੀਂ ਕਿੰਨੇ ਕੁ ਸਾਲ ਤੁਸੀਂ ਸੁਣੇ ਹੋਵੋਗੇ। ਮਹਾਰਾਜ ਸਾਨੂੰ ਕਹਿੰਦੇ ਇਹ ਸਰਵਣ ਹੋ ਮੇਰੇ ਹੋ ਸਾਚਾ ਸੁਣਨੈ ਨੂੰ ਪਠਾਏ, ਸਾਚਾ ਸੁਣਨੈ ਨੂੰ ਪਠਾਏ। ਕਾਹਦੇ ਵਾਸਤੇ ਭਾਈ? ਸਰੀਰ ਲਾਏ।
ਸਰੀਰ ਕਾਹਦੇ ਵਾਸਤੇ ਬਣਾਏ ਨੇ? ਸਰੀਰ ਲਾਏ ਸੁਣੋ ਸਤ ਬਾਣੀ। ਇਹ ਸਤ ਬਾਣੀ ਨੂੰ ਸੁਣਨ ਵਾਸਤੇ ਲਾਏ ਨੇ। ਇਹ ਸਤ ਪੁਰਖ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਸੁਣਨ ਵਾਸਤੇ ਇਹ ਸਰੀਰ ਬਣਾ ਕੇ ਲਾਏ ਨੇ। ਇਹ ਸਰੀਰ ਦੇ ਵਿੱਚ ਕੰਨ ਲਾਏ ਨੇ, ਤਾਂ ਕਰਕੇ ਇਹਨੂੰ ਕਿਹਾ, ਜੇਕਰ ਕੋਈ ਇਹ ਨਹੀਂ ਚਾਹੁੰਦਾ ਕਿ ਕੋਈ ਆਪਣੇ ਘਰ ਦਾ ਗੰਦ ਹੂੰਝ ਕੇ ਮੇਰੇ ਘਰ ਸੁੱਟ ਜਾਏ, ਜੇ ਕੋਈ ਗੁਆਂਢੀਆਂ ਦਾ ਸਾਰੇ ਘਰ ਸਾਫ਼ ਕਰਕੇ ਦੂਜੇ ਘਰ ਕੂੜਾ ਮਾਰੇ ਚਲਾ ਕੇ, ਤਾਂ ਉਹ ਫਿਰ ਡਾਂਗੋ ਡਾਂਗ ਹੋ ਜਾਂਦੇ ਨੇ। ਇਹ ਤਾਂ ਪਤਾ ਹੈ, ਪਰ ਆਪ ਦਾ ਘਰ ਹੂੰਝ ਕੇ ਅਸੀਂ, ਆਪ ਦਾ ਘਰ ਹੂੰਝ ਕੇ ਅਸੀਂ ਦੂਜਿਆਂ ਦੇ ਘਰ ਦੀ ਗੰਦ ਪਾਉਂਦੇ ਹਾਂ। ਆਪ ਤਾਂ ਗੁਰੂ ਦੇ ਪਿਆਰਿਓ ਹੈਗੇ ਆ ਜਿਹੇ ਜਿਹੇ ਆ, ਅਸੀਂ ਦੂਜਿਆਂ ਨੂੰ ਵੀ ਬਰਬਾਦ ਕਰ ਦਿੰਦੇ ਹਾਂ। ਦੂਜਿਆਂ ਨੂੰ ਵੀ ਕਹਿੰਦੇ ਆ ਜਾ ਬਹਿ ਜਾ, ਦੂਜਿਆਂ ਨੂੰ ਵੀ ਕਹਿ ਦਿੰਦੇ ਆ ਵੀ ਜਰਦਾ ਮਲੀ ਜਾਂਦਾ ਤੂੰ ਵੀ ਖਾ ਲੈ, ਤਾਂ ਦੂਜੇ ਨੂੰ ਵੀ ਮੈਲਾ ਕਰ ਦਿੱਤਾ। ਆਪ ਦਾ ਤਾਂ ਗੰਦ ਭਰਿਆ ਹੀ ਪਿਆ ਸੀ ਤੇ ਦੂਜੇ ਦਾ ਵੀ ਗੰਦ ਫੈਲਾ ਦਿੱਤਾ। ਭਾਵ ਕਿ ਆਪ ਦਾ ਘਰ ਤਾਂ ਸਾਫ਼ ਨਹੀਂ ਹੋਇਆ, ਦੂਜੇ ਦਾ ਘਰ ਵੀ ਗੰਦ ਪਾ ਦਿੱਤਾ। ਇੱਕ ਘਰ ਸਾਫ਼ ਨਹੀਂ ਹੋਇਆ, ਦੂਜੇ ਘਰ, ਦੂਜੇ ਤੋਂ ਤੀਜਾ ਘਰ, ਏਦਾਂ ਕਰਦੇ ਕਰਦੇ ਕਈ ਘਰ ਗਾਲ ਦਿੱਤੇ। ਨਸ਼ਿਆਂ ਦੇ ਨਾਲ ਕਈ ਘਰ ਪੱਟ ਦਿੱਤੇ, ਕਈ ਘਰ ਗਾਲ ਦਿੱਤੇ। ਗੁਰੂ ਦੇ ਪਿਆਰਿਓ, ਜੇ ਤੁਸੀਂ ਲੋਕੋ ਲਾਓ ਹੀ ਨਾ ਤਾਂ ਫਿਰ ਨਸ਼ੇ ਕਿਵੇਂ ਆਉਣਗੇ? ਲਾਓ ਹੀ ਨਾ, ਕੋਈ ਖਰੀਦੇ ਨਾ, ਕੋਈ ਲਾਓ ਹੀ ਨਾ, ਖਾਓ ਹੀ ਨਾ, ਫਿਰ ਕੀ ਕਰ ਲੈਣਗੇ ਨਸ਼ੇ? ਬੀੜੀ ਸਿਗਰਟ ਕੀ ਕਰ ਲੈਣਗੇ ਜੇ ਤੁਸੀਂ ਖਾਓ ਹੀ ਨਾ? ਫਿਰ ਕਹਿੰਦੇ ਵੀ ਸ਼ਰਾਬਾਂ ਪੀਓ ਹੀ ਨਾ, ਤੇ ਫਿਰ ਗੁਰੂ ਦੇ ਪਿਆਰਿਓ ਸ਼ਰਾਬ ਕੀ ਕਰ ਲੈਣਗੇ? ਇਹ ਤਾਂ ਤੁਹਾਡੇ ਮਨ ਦੀ ਗੱਲ ਹੈ। ਮਨ ਨੂੰ ਤੁਸੀਂ ਇੱਧਰਲੇ ਪਾਸੇ ਲਾਇਆ ਤੇ ਤਾਂ ਕਰਕੇ ਤੁਹਾਡਾ ਸਰੀਰ ਗਲਿਆ। ਇਸ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਹਾਂ, ਅਸੀਂ ਤਾਂ ਇਸ ਤਰ੍ਹਾਂ ਦੇ ਬੰਦੇ ਹਾਂ। ਫਿਰ ਬੰਦਾ ਇਸ ਗੱਲ ਨਾਲ ਕਿਉਂ ਸਹਿਮਤ ਹੋ ਜਾਂਦਾ ਕਿ ਕੋਈ ਗੰਦਗੀ ਵਿਚਾਰਾ ਇਸ ਦੇ ਕੰਨ ਵਿੱਚ ਪਾ ਜਾਏ, ਇਹ ਸਹਿਮਤੀ ਦੇ ਨਾਲ ਕਹਿੰਦਾ ਪਾ ਦੇ ਗੰਦ, ਸਹਿਮਤੀ ਦਿੰਦਾ ਹੈ। ਜੇ ਘਰ ਵਿੱਚ ਕੋਈ ਗੰਦ ਹੂੰਝ ਕੇ ਕਿਸੇ ਘਰ ਵਿੱਚ ਸੁੱਟ ਦੇ ਤੇ ਲੜਾਈ ਹੈ, ਜੇ ਕਿਤੇ ਦਾ ਕਿਤੇ ਦਾ ਗੰਦ ਇਕੱਠਾ ਕਰਕੇ ਤੇ ਤੁਹਾਡੇ ਕੰਨ ਵਿੱਚ ਆ ਕੇ ਪਾਈ ਜਾਂਦਾ ਤੇ ਉਹ ਸਹਿਮਤੀ ਦਿੰਦਾ, ਹਾਂ ਠੀਕ ਹੈ, ਵਧੀਆ, ਹਾਂ ਠੀਕ ਹੈ, ਹੋਰ ਕਿਵੇਂ ਹੋਇਆ ਫਿਰ? ਸਹਿਮਤੀ ਦਿੰਦਾ ਨਾਲੇ, ਹੋਰ ਗਾਹਾਂ ਦੱਸ ਫਿਰ ਕੀ ਹੋਇਆ, ਸਹਿਮਤੀ ਦਿੰਦਾ ਨਾਲੇ। ਜੇ ਹੁਣ ਕਿਸੇ ਦੇ ਘਰ ਦਾ ਗੰਦ ਸਾਰਾ ਕਿਸੇ ਨੇ ਲਿਆ ਕੇ ਸਾਡੇ ਘਰ ਵਿੱਚ ਸੁੱਟ ਦਿੱਤੇ ਤੇ ਅਸੀਂ ਡਾਂਗ ਚੱਕ ਕੇ ਮਗਰ ਪੈਂਦੇ ਹਾਂ, ਡਾਂਗੋ ਡਾਂਗ ਹੋ ਜਾਂਦੇ ਨੇ, ਗਾਲੋ ਗਾਲ ਹੋ ਜਾਂਦੇ ਨੇ ਕਿ ਸਾਡੇ ਘਰ ਤੁਸੀਂ ਗੰਦ ਕਿਉਂ ਪਾਇਆ ਬਈ? ਮੈਂ ਤਾਂ ਝਾੜੂ ਮਾਰ ਕੇ ਹਟੀ ਸੀ, ਮੈਂ ਪੋਚਾ ਲਾ ਕੇ ਹਟੀ ਸੀ, ਤੁਸੀਂ ਆ ਕੇ ਸਾਡੇ ਘਰ 'ਚ ਗੰਦ ਪਾਤਾ, ਤੁਹਾਡਾ ਕੀ ਅਧਿਕਾਰ ਹੈ? ਤਾਂ ਫਿਰ ਗੁਰੂ ਦੇ ਪਿਆਰਿਓ, ਇਹ ਕੰਨ ਨੇ ਵੀ ਕਿਹਾ ਕਿਸੇ ਦਾ ਗੰਦ ਸੁਣਨਾ ਵੀ ਅਧਿਕਾਰ ਨਹੀਂ।